ਇਹ ਨਾ ਮੁੰਡਿਆਂ ਜੀ ਤਿੰਨ ਤਿੰਨ ਜਾਣੇ ਹੁੱਲੜ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ ਦਸ ਬਾਰਾਂ ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜ- ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਤੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ। ਇਹ ਨਾ ਮੁੰਡਿਆਂ ਜੀ ਤਿੰਨ ਤਿੰਨ ਜਾਣੇ ਹੁੱਲੜ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ ਦਸ ਬਾਰਾਂ ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜ- ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਤੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ। ਇਹ ਨਾ ਮੁੰਡਿਆਂ ਜੀ ਤਿੰਨ ਤਿੰਨ ਜਾਣੇ ਹੁੱਲੜ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ ਦਸ ਬਾਰਾਂ ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜ- ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਤੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ। ਇਹ ਨਾ ਮੁੰਡਿਆਂ ਜੀ ਤਿੰਨ ਤਿੰਨ ਜਾਣੇ ਹੁੱਲੜ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ ਦਸ ਬਾਰਾਂ ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜ- ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਤੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ। ਇਹ ਨਾ ਮੁੰਡਿਆਂ ਜੀ ਤਿੰਨ ਤਿੰਨ ਜਾਣੇ ਹੁੱਲੜ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ ਦਸ ਬਾਰਾਂ ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜ- ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਤੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ। ਇਹ ਨਾ ਮੁੰਡਿਆਂ ਜੀ ਤਿੰਨ ਤਿੰਨ ਜਾਣੇ ਹੁੱਲੜ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ ਦਸ ਬਾਰਾਂ ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜ- ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਤੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਹੈ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ ਤੇ ਮਾਫੀਆਂ ਮੰਗੀਆਂ, ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ।